ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਰਾਜਸਥਾਨ ਦੇ ਕੁਝ ਡਰਾਈ ਏਰੀਏ ਨੇ ਜਿਹੜੇ ਉਹ ਦਿਖਾਵਾਂਗੇ, ਜਿਹੜੇ ਦੇਖ ਕੇ ਇਸ ਤਰ੍ਹਾਂ ਦਾ ਭੁਲੇਖਾ ਪੈਂਦਾ ਕਿ ਇਹ ਵੀਡੀਓ ਸ਼ਾਇਦ ਰਾਜਸਥਾਨ ਦੀਆਂ ਨਹੀਂ ਬਲਕਿ ਦੁਬਈ ਦੀਆਂ ਹੋਣ। ਦੋਸਤੋ, ਇਹ ਜਿਹੜਾ ਤੁਹਾਨੂੰ ਰੋਡ ਦਿਖਾ ਰਹੇ ਆ, ਇਹ ਰੋਡ ਅਗਰ ਗੱਲ ਕਰੀਏ ਤਾਂ ਇਹ ਜੈਸਲਮੇਰ ਤੋਂ ਸ਼ੁਰੂ ਹੋ ਕੇ ਤੇ ਗੰਗਾਨਗਰ ਤੱਕ ਪਹੁੰਚਦਾ ਹੈ। ਪੰਜਾਬ ਤੋਂ ਜਿਹੜੇ ਦੋਸਤ ਮਿੱਤਰ ਜੈਸਲਮੇਰ ਵਗੈਰਾ ਜਾਣਾ ਚਾਹੁੰਦੇ ਆ, ਉਹਨਾਂ ਦੇ ਵਾਸਤੇ ਇਹ ਵੀ ਰੋਡ ਬਹੁਤ ਵਧੀਆ ਹੈ। ਇਹ ਦੋਸਤੋ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹ ਵੀਡੀਓ ਤੁਹਾਨੂੰ ਦੰ ਬੱਜੂ ਤੋਂ ਬਾਅਦ ਦੰਤੌਰ ਆਉਂਦਾ ਹੈ ਤੇ ਦੰਤੌਰ ਤੋਂ ਪੁੱਗਲ ਤੇ ਪੁੱਗਲ ਤੋਂ ਹੋ ਕੇ ਖਾਜੂ ਵਾਲਾ ਉਹ ਸਾਰਾ ਰਸਤਾ ਦਿਖਾ ਰਹੇ ਆ। ਇਹ ਵੇਖਣ ਨੂੰ ਰੋਡ ਬਿਲਕੁਲ ਸੁੰਨਸਾਨ ਲੱਗਦਾ ਹੈ। ਇੱਧਰ ਟ੍ਰੈਫਿਕ ਆ ਜਿਹੜਾ ਉਹ ਨਾ ਮਾਤਰ ਹੀ ਆ, ਬਹੁਤ ਘੱਟ ਟ੍ਰੈਫਿਕ ਆ। ਜੇਕਰ ਅੱਗੇ ਗੱਲ ਕਰੀਏ ਦੋਸਤੋ ਤਾਂ ਇਹ ਦੰਤੌਰ ਤੋਂ ਬਾਅਦ ਬਾਪ ਫਲੌਦੀ ਤੇ ਜੈਸਲਮੇਰ ਦੇ ਨਾਲ ਅੱਗੇ ਇਹ ਰਸਤਾ ਜੁੜਦਾ ਹੈ। ਜੇਕਰ ਮੋਹਨਗੜ੍ਹ ਵਗੈਰਾ ਜਾਣਾ ਤਾਂ ਫਿਰ ਵੀ ਰਣਜੀਤਪੁਰੇ ਤੋਂ ਅੱਗੇ ਮੋਹਨਗੜ੍ਹ ਨੂੰ ਵੀ ਇੱਥੋਂ ਹੀ ਸੜਕ ਨਿਕਲ ਜਾਂਦੀ ਆ। ਦੋਸਤੋ, ਇਹ ਨਵਾਂ ਸਾਰਾ ਰੋਡ ਬਣਿਆ ਤੇ ਇਹ ਰੋਡ ਵੀ ਜਿਹੜਾ ਭਾਰਤਮਾਲਾ ਦਾ ਹਿੱਸਾ ਹੀ ਆ। ਇਹ ਸਾਰਾ ਤਕਰੀਬਨ ਡਰਾਈ ਏਰੀਆ ਹੈ। ਹੁਣ ਹੌਲੀ ਹੌਲੀ ਕਰਕੇ ਇੱਥੇ ਕੁਝ ਫਾਰਮ ਵਗੈਰਾ ਖੁੱਲ੍ਹ ਰਹੇ ਆ ਤੇ ਜਿਹੜੇ ਏਰੀਏ ਨੂੰ ਡਿਵੈਲਪ ਕਰ ਰਹੇ ਆ। ਪਰ ਜੇਕਰ ਸੜਕ ਤੋਂ ਆਸੇ-ਪਾਸੇ ਦੇਖਾਂਗੇ ਤਾਂ ਸੜਕ ਤੋਂ ਜਿਹੜਾ ਦੋਨਾਂ ਪਾਸੇ ਦੋਸਤੋ ਦਿਖਾਈ ਦਿੰਦਾ ਉਹ ਸਿਰਫ ਤੁਹਾਨੂੰ ਰੇਤ ਦੇ ਟਿੱਬੇ ਦਿਸਦੇ ਆ ਤੇ ਕੁਝ ਕੁ ਜਿਹੜੇ ਛੋਟੇ-ਛੋਟੇ ਇਸ ਰੋਡ ਦੇ ਉੱਪਰ ਪਿੰਡ ਆਉਂਦੇ ਆ। ਇਹ ਸਾਰਾ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਇੱਥੇ ਰੇਤ ਦੇ ਟਿੱਬੇ ਹੀ ਤੁਹਾਨੂੰ ਦੂਰ ਦੂਰ ਤੱਕ ਦਿਖਾਈ ਦੇਣਗੇ ਤੇ ਵੇਖ ਕੇ ਇੱਦਾਂ ਲੱਗਦਾ ਕਿ ਜਿੱਦਾਂ ਆਪਾਂ ਦੁਬਈ ਵਗੈਰਾ ਦੇ ਵਿੱਚ ਘੁੰਮ ਰਹੇ ਹੋਈਏ। ਪਰ ਦੋਸਤੋ, ਇਹ ਦੁਬਈ ਨਹੀਂ, ਇਹ ਰਾਜਸਥਾਨ ਆ। ਰਾਜਸਥਾਨ ਦਾ ਜਿਹੜਾ ਰੋਡ ਆ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਪੁੱਗਲ, ਦੰਤੌਰ, ਅੱਗੇ ਖਾਜੂ ਵਾਲਾ, ਰਾਵਲਾ, ਘੜਸਾਣਾ, ਅਨੂਪਗੜ੍ਹ ਤੇ ਗੰਗਾਨਗਰ ਦੇ ਨਾਲ ਇਹ ਸਾਰਾ ਜਿਹੜਾ ਰੋਡ ਅਟੈਚ ਹੋ ਜਾਂਦਾ ਹੈ। ਇਸ ਸੜਕ ਦੇ ਉੱਪਰ ਆਸੇ-ਪਾਸੇ ਪੀਓਪੀ ਦੀਆਂ ਕਾਫੀ ਸਾਰੀਆਂ ਫੈਕਟਰੀਆਂ ਨੇ ਜਿੱਥੇ ਪੀਓਪੀ ਬਣਦੀ ਆ। ਇਹ ਦੋਸਤੋ ਸਾਹਮਣੇ ਜਿਹੜਾ ਤੁਹਾਨੂੰ ਬੋਰਡ ਦਿਖਾਈ ਦੇ ਰਿਹਾ, ਇੱਥੋਂ ਖੱਬੇ ਹੱਥ ਖਾਜੂ ਵਾਲੇ ਨੂੰ ਜਾਂਦਾ ਤੇ ਸੱਜੇ ਹੱਥ ਰੋਡ ਬੀਕਾਨੇਰ ਨੂੰ ਚਲਾ ਜਾਂਦਾ। ਤੇ ਆਪਾਂ ਇੱਥੋਂ ਦੋਸਤੋ ਵਾਇਆ ਖਾਜੂ ਵਾਲਾ ਹੋ ਕੇ ਤੇ ਅੱਗੇ ਵਾਪਸੀ ਹੈ ਜਿਹੜੀ ਉਹ ਘੜਸਾਣਾ ਏਰੀਏ ਦੇ ਵੱਲ ਕਰ ਰਹੇ ਹਾਂ। ਕਿਹੜੇ ਕਿਹੜੇ ਦੋਸਤਾਂ ਨੇ ਇਹਨਾਂ ਸੜਕਾਂ ਦੇ ਉੱਪਰ ਪਹਿਲਾਂ ਸਫ਼ਰ ਕੀਤਾ ਆ, ਕਮੈਂਟ ਜ਼ਰੂਰ ਕਰਿਆ ਜੇ। ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਵੀ ਅੱਗੇ ਵੱਧ ਤੋਂ ਵੱਧ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ। ਇਹ ਜਿਹੜਾ ਐਂਡ ਦੇ ਵਿੱਚ ਸੀਨ ਲਾ ਰਹੇ ਆ, ਇਹ ਰਾਵਲਾ ਤੇ ਖਾਜੂ ਵਾਲੇ ਦੇ ਵਿਚਾਲੇ ਦਾ ਏਰੀਆ ਹੈ। ਦੋਸਤੋ, ਵੀਡੀਓ ਅੱਗੇ ਸ਼ੇਅਰ ਲਾਜ਼ਮੀ ਕਰਿਓ।